ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫਿਰ ਪਿੰਡ Lambra ਦੇ ਕਿਸਾਨ ਸਰਦਾਰ ਕੁਲਦੀਪ ਸਿੰਘ ਜੀ ਦੇ ਖੇਤਾਂ ਵਿੱਚ ਪਹੁੰਚੇ ਹਾਂ, ਜਿੱਥੇ ਪਹਿਲਾਂ ਵੀ ਅਸੀਂ ਵੀਡੀਓ ਕਵਰ ਕੀਤੀ ਸੀ। ਐਸ ਆਰ ਬੀ ਵਿਧੀ ਨਾਲ ਇਹਨਾਂ ਨੇ ਇੱਥੇ ਝੋਨਾ ਬੀਜਿਆ ਸੀ। ਉਦੋਂ ਅਸੀਂ ਲਗਭਗ ਟਿਲਰਿੰਗ ਸਟੇਜ ਤੇ ਇੱਥੇ ਪਹੁੰਚੇ ਸੀ, ਜਦੋਂ ਆਪਾਂ ਕਹਿ ਦਿੰਦੇ ਆ ਵੀ ਜਿਹੜਾ ਅ, ਬੂਟਾ ਹੈ ਬੂਝਾ ਮਾਰਦਾ, ਤੇ ਅੱਜ ਅਸੀਂ ਇਹਦੀ ਨਿਸਾਰੇ ਤੇ ਪਹੁੰਚੇ ਹਾਂ, ਮਤਲਬ ਫਲਾਵਰਿੰਗ ਸਟੇਜ ਤੇ ਪਹੁੰਚੇ ਹਾਂ, ਕਿਉਂਕਿ ਅਸੀਂ ਤੁਹਾਡੇ ਨਾਲ ਪਿਛਲੀ ਵੀਡੀਓ ਵਿੱਚ ਵਾਅਦਾ ਕੀਤਾ ਸੀ ਵੀ ਅਸੀਂ ਸਟੈਪ ਵਾਈਜ਼ ਸਟੈਪ ਜਿਹੜਾ ਹੈਗਾ ਖੇਤਾਂ ਦਾ ਦੌਰਾ ਕਰਦੇ ਰਵਾਂਗੇ ਤੇ ਤੁਹਾਨੂੰ ਹਰ ਇੱਕ ਜਿਹੜੀ ਉਹਦੀ ਸਟੇਜ ਆ ਉਹਦੇ ਬਾਰੇ ਅਸੀਂ ਜਾਣਕਾਰੀ ਦੇਵਾਂਗੇ। ਤੇ ਅੱਜ ਅਸੀਂ ਉਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਇੱਥੇ ਪਹੁੰਚੇ ਹਾਂ ਤੇ ਅੱਜ ਜਿਹੜਾ ਹੈਗਾ ਆ ਇਹ ਆਪਣਾ ਜਿਹੜਾ ਝੋਨਾ ਆ ਇਹ ਨਿਸਾਰੇ ਉੱਤੇ ਆ ਗਿਆ ਤੇ ਸਾਡੇ ਨਾਲ ਮੌਜੂਦ ਨੇ ਕਿਸਾਨ ਕੁਲਦੀਪ ਸਿੰਘ ਜੀ ਤੇ ਨਾਲ ਸਾਡੇ ਮੌਜੂਦ ਨੇ ਪ੍ਰਗਟ ਸਿੰਘ ਜੀ, ਜਿਨ੍ਹਾਂ ਨੇ ਪਿਛਲੀ ਵਾਰ ਆਪਣੀ ਗੱਲ ਦੱਸੀ ਸੀ ਵੀ ਮੈਂ ਪਛਤਾ ਰਿਹਾ, ਤੇ ਅੱਜ ਇਹ ਥੋੜਾ ਪਛਤਾਵੇ ਦਾ ਇਹਨਾਂ ਦਾ ਵੱਡਾ ਕਾਰਨ ਹੋਰ ਬਣ ਗਿਆ, ਕਿਉਂਕਿ ਜਿਹੜਾ ਨਿਸਾਰਾ ਉਹ ਫਿਰ ਬਹੁਤ ਸੋਹਣਾ ਆ, ਕਿਉਂਕਿ ਅਸੀਂ ਜਿਵੇਂ ਅ, ਵਾਅਦਾ ਕੀਤਾ ਸੀ ਵੀ ਹਰ ਸਟੇਜ ਦੇ ਨਾਲ ਅਸੀਂ ਜਿਹੜਾ ਹੈਗਾ ਚਾਨਣਾ ਪਾਉਂਦੇ ਰਵਾਂਗੇ, ਕਿਉਂਕਿ ਐਂਡ ਵਿੱਚ ਸਾਨੂੰ ਇਹੀ ਸ਼ੰਕਾ ਤੇ ਜਿਹੜਾ ਇਹਦਾ ਅ, ਜਿਹੜਾ ਝਾੜ ਆ ਉਹ ਕਿੰਨਾ ਗਾ, ਤੇ ਆਪਾਂ ਨਿਸਾਰੇ ਤੋਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਵੀ ਝਾੜ ਇਹਦਾ ਬਹੁਤ ਵਧੀਆ ਰਹੇਗਾ। ਤੇ ਅਸੀਂ ਕੁਲਦੀਪ ਸਿੰਘ ਜੀ ਨੂੰ ਪੁੱਛਾਂਗੇ ਕਿਵੇਂ, ਠੀਕ ਹੈ ਜੀ, ਸੰਤੁਸ਼ਟ ਹੋ ਜੀ ਇਸ ਚੀਜ਼ ਤੋਂ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ।
ਪੂਰੇ ਸੰਤੁਸ਼ਟ ਹੋ?
ਹਾਂਜੀ ਹਾਂਜੀ।
ਨੀਂਦ ਪੂਰੀ ਹੋ ਰਹੀ ਆ?
ਹੋਰ ਹੋਰ।
ਨਹੀਂ ਤਾਂ ਦੋ ਘੰਟੇ ਨੀਂਦ ਘੱਟ ਲੈਂਦੇ ਸੀ ਪਹਿਲਾਂ, ਕਿਉਂਕਿ ਦੋ ਘੰਟੇ ਵੱਧ ਲਾਉਣੇ ਪੈਣੇ ਸੀ ਇੱਥੇ।
ਹਾਂ, ਪਹਿਲਾਂ ਹਾਂ ਹਾਂ, ਪਹਿਲਾਂ ਖਤਮ।
ਕਿੱਦਾਂ ਡਾਕਟਰ ਸਾਹਿਬ ਜੀ ਆ ਗਏ?
ਹੋਰ ਜੀ ਹੋਰ, ਆ ਗਏ ਆ ਗਏ।
ਪ੍ਰਗਟ ਉਹਨਾਂ ਨੂੰ ਫੇਰ ਖੜੇ ਕਿ ਕਿੱਥਾਂ ਆਇਆ, ਕੀ ਗੱਲ ਹੋ ਗਈ?
ਪ੍ਰਗਟ ਹੋਣਾ ਨੂੰ ਹੁਣ ਖੜੇ ਕਰਨਾ ਹੀ ਪੈਣਾ ਜੀ, ਹੁਣ ਪਰਿਵਾਰਿਕ ਮਸਲੇ
ਆ ਜਾਓ, ਆ ਜਾਓ ਪ੍ਰਗਟ ਜੀ, ਆ ਜਾਓ।
ਆ ਗਏ, ਆ ਗਏ, ਆ ਗਏ।
ਵੱਧ ਗਏ ਸੀ ਇਹਨਾਂ ਦੀ ਪਿਛਲੀ ਵੀਡੀਓ ਦੇ ਵਿੱਚ।
ਉਹ ਮੈਂ ਤਾਂ ਤਾਂ ਹੀ ਆਇਆ, ਮੈਂ ਕਿਹਾ ਇਹਨਾਂ ਦਾ ਜੇ ਪੁੱਛ ਲਈਏ ਹਾਲ ਚਾਲ ਪੁੱਛ ਲਈਏ। ਘਰ 'ਚ ਕਹਿੰਦੇ ਲੜਾਈ ਪਈ ਓ ਆ ਵੀ ਹਰ ਵਾਰੀ ਇਹੀ ਹੋ ਜਾਂਦਾ ਵੀ ਖਰਚਾ ਜ਼ਿਆਦਾ ਕੀਤਾ, ਝੋਨਾ ਫੇਰ ਪਾਣੀ ਲਾਉਣ ਤੁਰਿਆ ਰਹਿੰਦੇ ਆ।
ਹੂੰ
ਤੇ ਕੀ ਤੁਹਾਨੂੰ ਲੱਗ ਰਿਹਾ ਅੱਜ ਦੇਖ ਕੇ ਫਸਲ, ਡਾਕਟਰ ਸਾਹਿਬ ਇਹ ਦੱਸੋ।
ਜੀ, ਫਸਲ ਬਹੁਤ ਵਧੀਆ ਆ। ਜਿਵੇਂ ਤੁਸੀਂ ਹੁਣ ਇੱਥੇ ਚਾਰਟ ਵੀ ਲਾਤਾ, ਹਰ ਚੀਜ਼ ਲਾਈ ਆ ਵੀ ਕਦੋਂ ਇਹ ਬੀਜੀ ਆ। ਤਕਰੀਬਨ ਅੱਜ ਜੇ ਆਪਾਂ ਦਿਨਾਂ ਦਾ ਹਿਸਾਬ ਲਈਏ, ਅੱਜ ਅਠੱਤਰ ਕੁ ਦਿਨ ਦੀ ਇਹ ਫਸਲ ਹੋ ਗਈ ਆ।
ਤੁਸੀਂ ਵੀ ਡਾਕਟਰ ਸਾਹਿਬ ਮੈਨੂੰ ਇਹ ਕਲੀਅਰ ਕਰੋ, ਅੱਜ ਹੁਣ ਤੁਸੀਂ ਪੂਰੇ ਤਰ੍ਹਾਂ ਦੇਖ ਚੁੱਕੇ ਆ ਤੇ ਇਹਨੂੰ ਸ਼ੁਰੂ ਤੋਂ ਲੈ ਕੇ ਅੱਜ ਇੱਕ ਵਾਰੀ ਫੇਰ ਰਿਪੀਟ ਕਰ ਦਈਏ, ਕਦੋਂ ਬਿਜਾਈ ਹੋਈ ਸੀ, ਕਿਹੜੀਆਂ ਕਿਹੜੀਆਂ ਇਹਨਾਂ ਨੇ ਖੁਰਾਕਾਂ ਪਾਈਆਂ ਤੇ ਕੀ ਅੱਜ ਹੋ ਗਿਆ ਇਹਦੇ ਵਿੱਚ ਤਾਂ ਚਲੋ ਲਾਇਆ ਪਿਆ ਆ।
ਜਿਵੇਂ ਆਪਾਂ ਦੱਸਿਆ ਆ ਵੀ ਇਹ ਬਾਰਾਂ ਜੂਨ ਦੀ ਬਿਜਾਈ ਆ।
ਹਾਂਜੀ
ਬਾਰਾਂ ਜੂਨ ਨੂੰ ਮਸ਼ੀਨ ਦੇ ਨਾਲ ਜਿਹੜੀ ਸੀਗੀ ਇੱਥੇ ਸਿੱਧੀ ਬਿਜਾਈ ਕੀਤੀ ਸੀ, ਬੈੱਡ ਦੇ ਉੱਤੇ ਬਿਜਾਈ ਕੀਤੀ ਸੀ। ਤੇ ਜਿਹੜਾ ਇਹਦਾ ਪਹਿਲਾ ਪਾਣੀ ਸੀ ਉਹ ਸਤਾਰਾਂ ਜੂਨ ਨੂੰ ਲਾਇਆ ਸੀਗਾ। ਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਜਿਹੜੀਆਂ ਪੰਜਾਬ ਯੂਨੀਵਰਸਿਟੀ ਵੱਲੋਂ ਰਿਕਮੈਂਡਡ ਜਿਹੜੀਆਂ ਜਾਂ ਸਾਡੇ ਡਿਪਾਰਟਮੈਂਟ ਵੱਲੋਂ ਰਿਕਮੈਂਡਡ ਜਿਹੜੀਆਂ ਵੈਰਾਈਟੀਆਂ ਜਾਂ ਹਾਈਬ੍ਰਿਡ ਆ ਉਹੀ ਬੀਜੇ ਗਏ ਆ। ਇੱਕ ਸੌ ਛੱਬੀ ਜਿਹੜਾ ਆਪਣਾ ਪੀ ਆਰ ਆ ਉਹ ਰਿਕਮੈਂਡਡ ਆ ਸਿੱਧੀ ਬਿਜਾਈ ਲਈ, ਤੇ ਦੂਜਾ ਜਿਹੜਾ ਹਾਈਬ੍ਰਿਡ ਆ ਉਹ ਸਵਾ ਇੱਕ ਸੌ ਸਤਾਈ। ਤੇ ਅਸੀਂ ਇੱਥੇ ਸਵਾ ਇੱਕ ਸੌ ਸਤਾਈ ਦੀ ਜਿਹੜੀ ਬਿਜਾਈ ਕੀਤੀ ਆ ਤੇ ਇੱਥੇ ਤਕਰੀਬਨ ਹੁਣ ਤੱਕ ਤਿੰਨ ਪਾਣੀ ਲੱਗੇ ਤੇ ਅੱਜ ਚੌਥਾ ਪਾਣੀ ਸ਼ੁਰੂ ਕੀਤਾ ਹੋਇਆ, ਮੈਨੂੰ ਲੱਗਦਾ ਖਤਮ ਹੋ ਹੀ ਗਿਆ ਜੀ।
ਹਾਂ
ਤੇ ਕਿੰਨਾ ਟਾਈਮ ਲੱਗਾ ਤੁਹਾਨੂੰ ਸਵੇਰ ਤੋਂ ਹੁਣ ਤੱਕ?
ਹਾਂ ਹਾਂ, ਬਸ ਸਾਢੇ ਕੁ ਤਿੰਨ ਘੰਟੇ ਲੱਗਦੇ ਆ ਖੇਤ ਨੂੰ।
ਬਸ ਠੀਕ ਹੈ ਜੀ। ਤੇ ਜੇ ਇਹਨੂੰ ਕੱਦੂ ਵਾਲੇ ਨੂੰ ਕਿੰਨਾ ਸਮਾਂ ਲੱਗ ਜਾਂਦਾ?
ਹਾਂ, ਇਹਨੂੰ ਤਾਂ ਬਹੁਤ ਲੱਗ,
ਉਹ ਤਾਂ ਭਰਦਾ ਹੀ ਨਹੀਂ, ਬਹੁਤ ਟਾਈਮ ਲੱਗ ਜਾਂਦਾ ਉਹਦਾ।
ਬਿਲਕੁਲ ਜੀ।
ਇਹਨੂੰ ਤਾਂ ਚੌਂ ਕਨਾਲਾਂ ਨੂੰ ਪੰਜ ਛੇ ਘੰਟੇ ਲੱਗ ਜਾਂਦੇ ਆ।
ਤੇ ਉਹੀ ਤੁਸੀਂ ਹੁਣ ਤੱਕ ਯੂਰੀਆ ਪਾ ਦਿੱਤਾ ਜੀ ਚਾਲੀ ਕਿਲੋ, ਹੈ ਨਾ ਜੀ, ਪੰਦਰਾਂ ਦਿਨ ਬਾਅਦ, ਤੇ ਉਹ ਤੋਂ ਬਾਅਦ ਚਾਲੀ ਕਿਲੋ ਦੁਬਾਰਾ ਪਾਇਆ ਸੀਗਾ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਮਤਲਬ ਜੀ ਜੀ ਮਤਲਬ ਸਾਰਾ ਤੁਸੀਂ ਡਿਟੇਲ ਦਿੱਤੀ ਆ ਤੇ ਇਹ ਸਾਰਾ ਡਿਟੇਲ ਅਸੀਂ ਜਿਹੜਾ ਜੀ ਆਪਣੇ ਜ਼ਿਮੀਂਦਾਰ ਤੱਕ ਤੁਸੀਂ ਲਾਈ ਦਿੱਤਾ, ਡਿਸਪਲੇ ਕਰ ਦਿੱਤਾ।
ਜੈਂਕ ਦੀ ਇੱਕ ਥੈਲੀ ਪਾਈ ਆ। ਹੋਰ ਕੁਛ ਨਹੀਂ ਪਾਇਆ। ਹਾਂਜੀ,
ਕਿੰਨੇ ਕੁ ਜ਼ਿਮੀਂਦਾਰ ਦੇਖਣ ਆ ਰਹੇ ਜੀ ਇਹਨੂੰ?
ਬਹੁਤ ਪਿੰਡ ਦੇ ਤਾਂ ਬਹੁਤ ਆ ਰਹੇ ਆ।
ਹੋਰ?
ਇੱਕ ਇੱਕ ਮਿੰਟ, ਇੱਕ ਮਿੰਟ, ਆ ਜਾਓ, ਆ ਜਾਓ ਸਰ, ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ।
ਕਹਿੰਦਾ ਵੀ ਇਦਾਂ ਹੀ ਬਿਜਾਈ ਕੀਤੀ ਜਾਵੇ ਤਾਂ ਬਹੁਤ ਵਧੀਆ ਹੈਗਾ।
ਬਿਲਕੁਲ ਜੀ, ਪਾਣੀ।
ਆ ਤੁਹਾਡਾ ਗਵਾਂਢੀ ਪ੍ਰਗਟ ਸਿੰਘ ਆ ਜਿਹੜਾ, ਇਹਦੀਆਂ ਮਿੰਨਤਾਂ ਪਾ ਹਟੇ ਆਪਾਂ। ਉਹ ਰੋਜ਼ ਫੋਨ ਕਰਦਾ, ਮੇਰੀ ਘਰ ਵਾਲੀ ਪਿੱਛੇ ਪਾਤੀ ਆ ਤੁਸੀਂ, ਉਹ ਮੈਨੂੰ ਗਾਲਾਂ ਕੱਢਦੀ ਰਹਿੰਦੀ ਆ ਤੇ ਤੂੰ ਉਹਨਾਂ ਪਾਣੀ ਨਹੀਂ ਲਾਉਂਦੇ ਤਾਂ ਮੈਂ ਤੂੰ ਪਾਣੀ ਲਾਉਣ ਤੁਰਿਆ ਰਹਿਣਾ ਰੋਜ਼ ਹੀ।
ਹੁਣ ਕੀ ਕਰੀਏ, ਉਹ ਤਾਂ ਤੁਹਾਡੀ ਗੱਲ ਮੰਨੀ ਨਹੀਂ ਤੇ ਹੁਣ ਅਸੀਂ ਪਛਤਾਉਂਦੇ ਹਾਂ।
ਚਲੋ ਹੁਣ ਅਸੀਂ ਤੁਹਾਨੂੰ ਸਜ਼ਾ ਸਜ਼ਾ ਦਿੰਨੇ ਇੱਕ।
ਡਾਕਟਰ ਸਾਹਿਬ, ਬਾਕੀ ਠੀਕ ਆ, ਬਾਕੀ ਸਾਰਾ ਕੁਝ ਠੀਕ ਆ। ਇਹ ਬੋਰਡ ਨਵਾਂ ਲੱਗਾ ਅੱਜ ਤੇ ਬੋਰਡ ਦੇ ਹਿਸਾਬ ਨਾਲ ਮੁੜ ਕੇ ਰਿਪੀਟ ਕਰੋ ਕਿ ਇਹ ਬਿਜਾਈ ਕਦੋਂ ਹੋਈ ਸੀਗੀ, ਕੀ ਕੀ ਇਹਨਾਂ ਨੇ ਯੂਜ਼ ਕੀਤਾ, ਇਹ ਸਾਰਾ ਇੱਕ ਵਾਰੀ ਤੁਸੀਂ ਇਹਨੂੰ ਡਿਫਾਈਨ ਕਰੋ। ਤੁਸੀਂ ਇਹਨੂੰ ਕਿ ਇਹ ਕਿੱਦਾਂ ਕਿੱਦਾਂ ਅੱਜ ਤੱਕ ਜਿਹੜਾ ਹੋਇਆ, ਕਿੰਨੇ ਪਾਣੀ ਲੱਗੇ ਆ, ਇੱਕ ਡਿਫਾਈਨ ਕਰੋ ਕਿ ਕਿਹੜੀ ਤਕਨੀਕ ਆ, ਕਿੱਦਾਂ ਬਿਜਾਈ ਸੀ ਆ, ਪੂਰਾ ਲਿਖਿਆ ਪਿਆ ਆ। ਸਰਦਾਰ ਕਾਹਨ ਸਿੰਘ ਪੰਨੂ ਐਕਸ ਆਈ ਏ ਐਸ, ਇਹਨਾਂ ਨੇ ਇਹ ਤਕਨੀਕ ਜਿਹੜੀ ਆ ਵਿਕਸਿਤ ਕੀਤੀ ਆ। ਤੁਸੀਂ ਇਹਦੇ ਬਾਰੇ ਸਾਨੂੰ ਪੂਰਾ ਦੱਸੋ, ਇਹ ਕਿਉਂ ਬੋਰਡ ਲਾਇਆ ਗਿਆ, ਕਿਸ ਕਿਸ ਤਰ੍ਹਾਂ ਮਤਲਬ ਸੋਚ।
ਦੇਖੋ ਜੀ, ਕੋਈ ਵੀ ਜਦੋਂ ਆਪਾਂ ਚੀਜ਼ ਕਰਦੇ ਆ ਨਾ, ਕੋਈ ਨਿਵੇਕਲਾ ਉਪਰਾਲਾ ਕਰਦੇ ਆ, ਉਹ ਇੱਕ ਜਿਹੜਾ ਹੁੰਦਾ ਨਾ ਲੈਬ ਟੂ ਲੈਂਡ ਵਾਲਾ ਇੱਕ ਨਾ ਕਨਸੈਪਟ ਚੱਲਦਾ। ਲੈਬ ਟੂ ਲੈਂਡ ਮਤਲਬ ਕਿ ਲੈਬ ਤੋਂ ਲੈ ਕੇ ਜਿੱਥੇ ਵਿਕਸਿਤ ਹੋਈ ਉਹ ਖੇਤ ਤੱਕ ਲੈ ਕੇ ਜਾਣਾ। ਪਰ ਇੱਥੇ ਆਪਾਂ ਇਹ ਕਹਿੰਦੇ ਨੇ ਲੈਂਡ ਟੂ ਲੈਂਡ। ਤੇ ਜੇ ਆਪਾਂ ਮਤਲਬ ਜੇ ਆਪਾਂ ਖੇ- ਉੱਥੇ ਪੜ੍ਹਦੇ ਸੀਗੇ ਸਕੂਲ ਦੇ ਵਿੱਚ ਤੇ ਅਸੀਂ ਬਲੈਕ ਬੋਰਡ ਤੋਂ ਦੇਖ ਕੇ ਹੀ ਪੜ੍ਹਦੇ ਸੀ ਸਾਰਾ ਕੁਝ। ਉੱਥੇ ਕੋਈ ਜਿਹੜਾ ਆਪਣਾ ਟੀਚਰ ਸੀ ਉਹ ਲਿਖਦਾ ਸੀ, ਅਸੀਂ ਸਮਝਦੇ ਸੀ। ਇੱਥੇ ਇਦਾਂ ਹੀ ਇਹ ਐਜ਼ ਏ ਸਾਡੇ ਲਈ ਮਾਸਟਰ ਟ੍ਰੇਨਰ ਕਹਿ ਲਓ, ਇਹ ਮਾਸਟਰ ਸਾਡੇ ਲਈ ਜ਼ਿਮੀਂਦਾਰ ਹੋ ਗਏ, ਜਿਹੜੇ ਸਾਨੂੰ ਇਹ ਨਵੀਂ ਟੈਕਨੀਕ, ਕਿਉਂਕਿ ਅਸੀਂ ਇਹਨਾਂ ਦੇ ਖੇਤਾਂ ਵਿੱਚ ਨਵੀਂ ਟੈਕਨੀਕ ਇਹ ਲਾਈ ਆ ਤੇ ਇੱਥੋਂ ਦੇਖ ਕੇ ਜਿਹੜੇ ਬਾਕੀ ਜ਼ਿਮੀਂਦਾਰ ਆ ਉਹ ਵੀ ਇਹ ਤੋਂ ਉਹਨਾਂ ਨੂੰ ਚੰਗਾ ਹੁੰਗਾਰਾ ਮਿਲੂਗਾ ਵੀ ਹਾਂ ਜਿਹੜਾ ਅਗਲੇ ਆਉਣ ਵਾਲੇ ਸਮੇਂ 'ਚ ਝੋਨੇ 'ਚ ਅਸੀਂ ਇਹੀ ਲਾਈਏ। ਕਿਉਂਕਿ ਆਪਾਂ ਜਦੋਂ ਵੀ ਕੋਈ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹਾਂ, ਕਿਸੇ ਹੋਰ ਫਸਲ ਦਾ ਨਾਮ ਲੈਂਦੇ ਆ ਤੇ ਜ਼ਿਮੀਂਦਾਰ ਇਹ ਕਹਿੰਦੇ ਵੀ ਯਾਰ ਝੋਨੇ 'ਚੋਂ ਸਾਨੂੰ ਬਹੁਤ ਬਚਤ ਆ, ਆਪਾਂ ਹੋਰ ਫਸਲ ਵੱਲ ਕਿਉਂ ਚੱਲੀਏ। ਪਰ ਸਾਡਾ ਉੱਥੇ ਮੇਨ ਮੋਟਿਵ ਹੁੰਦਾ ਵੀ ਪਾਣੀ ਬਚਾਉਣਾ। ਪਰ ਜੇ ਆਪਾਂ ਝੋਨੇ ਨੂੰ ਹੀ
ਨਹੀਂ, ਤੁਸੀਂ ਇਹਦੇ ਵਿੱਚ ਸਾਰਾ ਕੁਝ ਲਾਇਆ ਪਿਆ ਆ, ਜਿਹੜਾ ਫਾਰਮਰ ਦਾ ਮੋਬਾਈਲ ਨੰਬਰ ਵੀ ਦਿੱਤਾ ਪਿਆ ਆ। ਚਲੋ ਮੈਂ ਇੱਕ ਵਾਰੀ ਮੈਂ ਹੀ ਇਹਨੂੰ ਪੜ੍ਹ ਕੇ ਸੁਣਾ ਦਿੰਦਾ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹੀ ਆ, ਤਕਨੀਕ ਵਿਕਸਿਤ ਕੀਤੀ ਕਾਹਨ ਸਿੰਘ ਪੰਨੂ ਜਿਹੜੇ ਰਿਟਾਇਰ ਆਈ ਏ ਐਸ ਹੈਗੇ ਆ ਹਨਾ, ਤੇ ਫਾਰਮਰ ਦਾ ਨਾਂ ਸਾਡੇ ਕੁਲਦੀਪ ਸਿੰਘ ਹੈਗੇ, ਪਿੰਡ Lambra, ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ, ਤੇ ਇਹਨਾਂ ਦਾ ਮੋਬਾਈਲ ਨੰਬਰ ਵੀ ਲਿਖਿਆ ਪਿਆ ਆ।
ਆ ਹੁਣ ਜਿਹੜਾ ਬੋਰਡ ਲੱਗਾ ਆ ਇੱਥੇ, ਆਪਾਂ ਜੇ ਆਪਾਂ ਇੱਕ ਛੋਟੀ ਜਿਹੀ ਝਾਤ ਮਾਰੀਏ ਤੇ ਸਭ ਤੋਂ ਪਹਿਲਾਂ ਅਸੀਂ ਕਹਿੰਦੇ ਆ ਵੀ ਜਿਹੜਾ ਸਭ ਤੋਂ ਜਿਹੜਾ ਮੇਨ ਲਾਲ ਅੱਖਰਾਂ 'ਚ ਲਿਖਿਆ ਹੋਇਆ, ਕੱਦੂ ਦੇ ਮੁਕਾਬਲੇ ਵੀਹ ਪਰਸੈਂਟ ਪਾਣੀ ਨਾਲ ਝੋਨਾ, ਤੇ ਇਹ ਇੱਥੇ ਐਗਜ਼ੈਕਟ ਹੋ ਰਿਹਾ ਕਿਉਂਕਿ ਤਿੰਨ ਪਾਣੀ ਲੱਗੇ ਤੇ ਚੌਥਾ ਸ਼ੁਰੂ ਆ ਤੇ ਨਾਲ ਵਾਲੇ ਜਿਹੜਾ ਝੋਨਾ ਆ ਉਹਨੂੰ ਵੀਹ ਪਲੱਸ ਪਾਣੀ ਲੱਗ ਗਿਆ। ਤੇ ਦੂਜੇ ਨੰਬਰ ਤੇ ਹੈਗਾ ਤਕਨੀਕ ਵਿਕਸਿਤ ਕੀਤੀ ਸਰਦਾਰ ਕਾਹਨ ਸਿੰਘ ਜੀ ਪੰਨੂ, ਰਿਟਾਇਰਡ ਆਈ ਏ ਐਸ। ਉਸ ਤੋਂ ਬਾਅਦ ਅਸੀਂ ਲਿਖਿਆ ਇੱਥੇ ਜ਼ਿਮੀਂਦਾਰ ਜ਼ਿਮੀਂਦਾਰ ਦਾ ਨਾਮ, ਜਿਨ੍ਹਾਂ ਨੇ ਆਪਣੇ ਜਿਹੜਾ ਹੈਗਾ ਖੇਤ ਵਿੱਚ ਲਾਇਆ, ਸਰਦਾਰ ਕੁਲਦੀਪ ਸਿੰਘ ਜੀ ਸਾਡੇ ਨਾਲ ਹਾਜ਼ਰ ਨੇ। ਉਸ ਤੋਂ ਬਾਅਦ ਇਹਨਾਂ ਦਾ ਆਪਾਂ ਪਤਾ ਦੇ ਦਿੱਤਾ ਕਿ ਕਿਹੜੇ ਪਿੰਡ ਵਿੱਚ ਲੱਗਾ ਆ, ਤਾਂ ਕਿ ਜਿਹੜੇ ਜ਼ਿਮੀਂਦਾਰ ਆ ਹੋਰ ਇੱਥੇ ਆ ਕੇ ਦੇਖ ਸਕਣ ਕਿ ਇਹ ਝੋਨਾ
ਨਹੀਂ ਨਹੀਂ, ਪੂਰਾ ਪਤਾ ਪੜ੍ਹ ਕੇ ਸੁਣਾਓ, ਕਿਉਂਕਿ ਜ਼ਿਆਦਾਤਰ ਫਾਰਮਰ ਨਾ ਜਿਹੜਾ ਕਮੈਂਟ ਕਰਦੇ ਆ, ਤੁਸੀਂ ਕਿਸੇ ਦਾ ਐਡਰੈਸ ਤਾਂ ਦੱਸਦੇ ਨਹੀਂ ਹੈਗੇ, ਇਸ ਕਰਕੇ ਪੂਰਾ ਪ੍ਰੋਪਰ ਦੱਸੋ ਪੜ੍ਹ ਕੇ ਕਿਹੜਾ।
ਨਹੀਂ, ਉਹ ਆਪਾਂ ਉਹਨਾਂ ਉਹਨਾਂ ਵਾਸਤੇ ਹੀ ਦੱਸਦੇ ਨੇ। ਜਿਹੜਾ ਇਹ ਪਤਾ ਆ ਇਹ ਸ਼ੁਰੂ ਕੀਤਾ ਪਏ ਪਿੰਡ ਲਾਂਬੜਾ, ਡਾਕਖਾਨਾ ਵੀ ਲਾਂਬੜਾ, ਜ਼ਿਲ੍ਹਾ ਹੁਸ਼ਿਆਰਪੁਰ ਤੇ ਪੰਜਾਬ ਦੇ ਵਿੱਚ ਆ ਪਿੰਨ ਕੋਡ ਇੱਕ ਸੌ ਛਿਆਲੀ ਇੱਕ ਸੌ ਤੇਰਾਂ ਇੱਕ ਸੌ ਤੇਰਾਂ। ਤੇ ਉਸ ਤੋਂ ਬਾਅਦ ਇਹਨਾਂ ਦਾ ਮੋਬਾਈਲ ਨੰਬਰ ਲਿਖਿਆ ਆ ਸਤਾਨਵੇਂ ਉਨਾਸੀ ਬਿਆਸੀ ਬਵੰਜਾ ਸਤੱਤਰ।
ਇਹ ਸਰਦਾਰ ਕੁਲਦੀਪ ਸਿੰਘ ਜੀ ਹੁਣਾਂ ਦਾ ਨੰਬਰ ਆ। ਤੇ ਖੇਤ ਦੀ ਤਿਆਰੀ ਆਪਾਂ ਕਿਵੇਂ ਕਿਵੇਂ ਕੀਤਾ, ਖੇਤ ਦੀ ਤਿਆਰੀ ਰੌਣੀ ਤੋਂ ਬਾਅਦ ਜਦੋਂ ਬੱਤਰ ਬੱਤਰ ਆਇਆ ਸੀਗਾ, ਕਲਟੀਵੇਟਰ ਨਾਲ ਮਾਰ ਕੇ ਸੁਹਾਗਾ ਮਾਰਿਆ ਸੀਗਾ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਸਿੱਧੀ ਜਿਹੜੀ ਆਪਣੀ ਐਸ ਆਰ ਬੀ ਵਿਧੀ ਵਾਲੀ ਮਸ਼ੀਨ ਆ, ਉਹਦੇ ਨਾਲ ਸਿੱਧਾ ਝੋਨਾ ਲਾ ਦਿੱਤਾ। ਤੇ ਆਪਾਂ ਬਾਰਾਂ ਤਰੀਕ ਨੂੰ ਬੀਜਿਆ। ਆਪਾਂ ਪਹਿਲਾਂ ਗੱਲ ਜ਼ਿਕਰ ਕੀਤਾ ਵੀ ਜਿਹੜੀਆਂ ਵੈਰਾਈਟੀਆਂ ਦੋ ਰਿਕਮੈਂਡ ਆ, ਉਹਨਾਂ ਵਿੱਚੋਂ ਅਸੀਂ ਸਾਵਾ ਜਿਹੜਾ ਹਾਈਬ੍ਰਿਡ ਆ ਇੱਕ ਸੌ ਸਤਾਈ ਲਾਇਆ, ਚਾਰ ਕਿਲੋ ਬੀ ਪਾਇਆ। ਉਸ ਤੋਂ ਬਾਅਦ ਜਿਹੜਾ ਪਾਣੀ ਆ ਪਹਿਲਾਂ ਜਿਹੜੀ ਮੇਨ ਗੱਲ ਆ, ਉਹ ਸਤਾਰਾਂ ਜੂਨ ਨੂੰ ਪਹਿਲਾਂ ਲਾਇਆ, ਤੇ ਪਾਣੀ ਲਾਇਆ ਵੀ ਖਾਲੀਆਂ ਦੇ ਵਿੱਚ, ਕਿਉਂਕਿ ਇਹ ਵੱਟਾਂ ਬਣਾਈਆਂ ਹੋਈਆਂ ਸੀਗੀਆਂ, ਤੇ ਤਕਰੀਬਨ ਸਾਢੇ ਤਿੰਨ ਘੰਟੇ ਲੱਗੇ ਆ, ਤੇ ਹੁਣ ਜਿਹੜੇ ਆ ਦੱਸ ਰਹੇ ਆ ਵੀ ਤਿੰਨ ਘੰਟੇ ਲੱਗ ਰਹੇ ਆ। ਉਸ ਤੋਂ ਬਾਅਦ ਜਿਹੜਾ ਹੈਗਾ ਆ ਜਿਹੜੀ ਇਹ ਪਾਣੀ ਆ, ਪਾਣੀ ਵਾਲੀ ਮੋਟਰ ਆ, ਇਹ ਵੀ ਕੋਈ ਵੱਡੀ ਨਹੀਂ, ਤਿੰਨ ਇੰਚੀ ਵਾਲੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਸੀਗਾ ਸਤਾਰਾਂ ਅਗਸਤ ਤੱਕ ਜਿਹੜੇ ਸੀਗੇ ਲੱਗੇ ਪਾਣੀ ਉਹ ਤਿੰਨ ਸੀਗੇ, ਅੱਜ ਚੌਥਾ ਪਾਣੀ ਆ। ਜਿਹੜਾ ਨਦੀਨਨਾਸ਼ਕ ਵਰਤਿਆ, ਜਿਹੜਾ ਰਿਕਮੈਂਡਡ ਆ ਉਹ ਵਰਤਿਆ, ਤੇ ਬਾਕੀ ਹੋਰ ਜਿਹੜੇ ਕੈਮੀਕਲ ਉਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਹਾਲੇ ਤੱਕ ਪਾਈਪਲਾਈਨ 'ਚ ਆ, ਯੂਨੀਵਰਸਿਟੀ ਸਿਫਾਰਿਸ਼ ਕਰੂਗੀ। ਉਸ ਤੋਂ ਬਾਅਦ ਜਿਹੜਾ ਹੈਗਾ ਆ ਨਦੀਨਨਾਸ਼ਕ ਜਿਹੜਾ ਸੀ ਪਹਿਲਾਂ ਤੀਹ ਜੂਨ ਨੂੰ ਪਾਇਆ ਸੀ, ਮਤਲਬ ਕਿ ਬਾਰਾਂ ਤੋਂ ਬਾਅਦ ਤੀਹ ਜੂਨ ਨੂੰ ਤਕਰੀਬਨ ਅਠਾਰਾਂ ਦਿਨਾਂ ਬਾਅਦ ਪਾਇਆ ਸੀ, ਠੀਕ ਹੈ ਜੀ। ਦੂਜਾ ਪੰਦਰਾਂ ਜੁਲਾਈ ਨੂੰ ਕੀਤਾ। ਖਾਦਾਂ ਖਾਦਾਂ ਪਾਈਆਂ ਹੈਗੀਆਂ ਪੱਚੀ kilo D I D A P ਜਿਹੜਾ ਸੀਗਾ ਆਪਾਂ ਕੇਰ ਦਿੱਤਾ ਨਾਲ ਹੀ, ਕਿਉਂਕਿ ਡੀ ਏ ਪੀ ਨੂੰ ਨਾਲ ਹੀ ਕੇਰਿਆ ਜਾਂਦਾ। ਉਸ ਤੋਂ ਬਾਅਦ ਯੂਰੀਆ, ਪਹਿਲਾ ਯੂਰੀਆ ਚਾਲੀ ਕਿਲੋ ਪੰਦਰਾਂ ਦਿਨ ਬਾਅਦ, ਤੇ ਫਿਰ ਸਤਾਈ ਜੂਨ ਨੂੰ ਜਿਹੜਾ ਬਣਦਾ। ਉਸ ਤੋਂ ਬਾਅਦ ਦੂਜਾ ਜਿਹੜਾ ਯੂਰੀਆ ਹੈਗਾ ਚਾਲੀ ਕਿਲੋ ਤੀਹ ਦਿਨ ਬਾਅਦ, ਮਤਲਬ ਕਿ ਤੇਰਾਂ ਜੁਲਾਈ ਨੂੰ ਪਾਇਆ। ਜ਼ਿੰਕ ਤੇਤੀ ਪਰਸੈਂਟ ਪੰਜ ਕਿਲੋ ਬਿਜਾਈ ਤੋਂ ਤਿੰਨ ਤੀਹ ਦਿਨਾਂ ਬਾਅਦ ਪਾਈ। ਉਸ ਤੋਂ ਬਾਅਦ ਕੱਦੂ ਵਾਲੇ ਝੋਨੇ ਵਾਲਾ ਜਿਹੜਾ ਵੇਰਵਾ ਨਾ ਨਾਲ ਜਿਹੜਾ ਲਾਇਆ, ਉਹਦਾ ਇੱਕ ਅਸੀਂ ਵੇਰਵਾ ਇੱਥੇ ਬਣਾਇਆ ਤਾਂ ਕਿ ਜ਼ਿਮੀਂਦਾਰਾਂ ਨੂੰ ਬੋਰਡ ਤੇ ਉਹੀ ਪਤਾ ਲੱਗ ਸਕੇ ਤੇ ਇਹਦਾ ਕਿੰਨਾ ਕੁ ਡਿਫਰੈਂਸ ਆ, ਤੇ ਉੱਥੋਂ ਹੀ ਉਹ ਦੇਖ ਸਕੇ ਵੀ ਸਾਡਾ ਕਿੰਨਾ ਫਾਇਦਾ ਹੋ ਰਿਹਾ, ਧਰਤੀ ਦਾ ਕਿੰਨਾ ਫਾਇਦਾ ਹੋ ਰਿਹਾ, ਪਾਣੀ ਦਾ ਕਿੰਨਾ ਫਾਇਦਾ ਹੋ ਰਿਹਾ, ਤਾਂ ਸਾਡੇ ਸੂਬੇ ਦਾ ਕਿੰਨਾ ਫਾਇਦਾ ਹੋ ਰਿਹਾ। ਉਹਦੇ ਵਿੱਚ ਸੀਗਾ ਕੱਦੂ ਕਰਨ ਸਮੇਂ ਖੇਤ ਵਿੱਚ ਪਾਣੀ ਖੜਾ ਕਰਨ ਲਈ ਸਮਾਂ ਕਿੰਨਾ ਹੁੰਦਾ, ਕਿਉਂਕਿ ਉਦੋਂ ਆਪਣਾ ਜੂਨ ਦਾ ਮਹੀਨਾ ਹੁੰਦਾ, ਤਪਦੀਆਂ ਧੁੱਪਾਂ ਹੁੰਦੀਆਂ, ਤਕਰੀਬਨ ਪੰਜਾਹ ਡਿਗਰੀ ਤੱਕ ਟੈਂਪਰੇਚਰ ਹੁੰਦਾ, ਬਾਰਾਂ ਤੋਂ ਚੌਦਾਂ ਘੰਟੇ ਲੱਗ ਜਾਂਦੇ ਆ, ਠੀਕ ਹੈ ਜੀ। ਕੱਦੂ ਕਰਨ ਤੋਂ ਬਾਅਦ ਛੇ ਘੰਟੇ ਲੈਂਦਾ ਤੇ ਕੱਦੂ ਕਰਨ ਲਈ ਜਿਹੜਾ ਤਿਆਰ ਕਰਨਾ। ਉਸ ਤੋਂ ਬਾਅਦ ਹੁਣ ਤੱਕ ਹੁਣ ਤੱਕ ਅਸੀਂ ਸਤਾਰਾਂ ਅਗਸਤ ਤੱਕ ਦਾ ਇੱਥੇ ਵੇਰਵਾ ਦਿੱਤਾ, ਉਦੋਂ ਵੀਹ ਤੋਂ ਬਾਈ ਪਾਣੀ ਲੱਗੇ ਸੀ, ਤੇ ਹੁਣ ਕੁਲਦੀਪ ਸਿੰਘ ਜੀ ਦੱਸ ਰਿਹਾ ਕਿ ਤਕਰੀਬਨ ਪੱਚੀ ਪਾਣੀ ਲੱਗ ਗਿਆ। ਸੋ ਐਂਡ ਵਿੱਚ ਜਿਹੜਾ ਸਾਡਾ ਸਲੋਗਨ ਆ ਨਾ, ਉਹ ਪੂਰਾ ਢੁਕਦਾ ਤੇ ਪਾਣੀ ਬਚਾਓ, ਪੰਜਾਬ ਬਚਾਓ ਤੇ ਭਵਿੱਖ ਬਚਾਓ।
ਹੁਣ ਆਪਾਂ ਕੁਲਦੀਪ ਜੀ ਨੂੰ ਪੁੱਛਦੇ ਆ, ਕਿੱਦਾਂ ਜੀ, ਸੰਤੁਸ਼ਟ ਆ ਤੁਸੀਂ ਇੱਥੇ?
ਹੋਰ ਜੀ, ਬਹੁਤ ਵਧੀਆ, ਬਹੁਤ ਵਧੀਆ, ਸੋਹਣਾ ਲੱਗਾ।
ਹੁਣ ਤੁਸੀਂ ਅਹ, ਸ਼ੁਰੂਆਤ 'ਚ ਦੱਸੋ, ਕਹਿੰਦੇ ਸੀ ਘਰ ਦੇ ਗਾਲਾਂ ਕੱਢਦੇ ਸੀਗੇ, ਮੈਂ ਲਵਾ ਲਿਆ, ਅੱਜ ਉਹ ਦੁਆਵਾਂ ਦਿੰਦੇ ਆ, ਉਹ ਕਿਹੜੀ ਗੱਲ ਆ?
ਹਾਂ, ਬੀਜਣੇ ਹੀ ਨਹੀਂ ਦਿੰਦੇ ਸੀ, ਕਹਿੰਦੇ ਪੱਠਾ ਹੋ ਜਾਣਾ, ਫੇਰ ਮੁੜ ਕੇ ਬੀਜਣਾ ਪੈਣਾ ਆ।
ਨਹੀਂ ਹੁਣ ਦੇਖਣ ਆਉਂਦੇ ਖੇਤ, ਘਰ ਦੇ ਆਉਂਦੇ ਆ, ਤੇ ਹੁਣ ਕੀ ਦੁਆਵਾਂ
ਹਾਂ, ਹੁਣ ਘਰ ਦੇ ਹੋਰ ਦੇਖਣਾ ਹੀ ਹੈ ਘਰ।
ਬਹੁਤ ਬਹੁਤ ਖੁਸ਼ ਹੁੰਦੇ ਆ।
ਦਿੰਦੇ ਆ? ਹੁਣ ਤਾਂ ਪਤਾ ਲੱਗਾ ਲੱਸੀ ਨਾਲ ਹੁਣ ਉਹ ਵੀ ਮਿਲਣ ਲੱਗ ਪਈ, ਨਾਲ ਮੱਖਣ ਪਾ ਕੇ ਤੇ ਚੋਪੜੀ ਰੋਟੀ ਦੇਣ ਲੱਗ ਪਏ।
ਮੱਖਣ।
ਪਹਿਲਾਂ ਤਾਂ ਉਹ ਵੀ ਖੋਲੀ ਸੀਗੀ ਤੇ ਹੈਂ
ਹਾਂ, ਨਹੀਂ ਨਹੀਂ, ਬਹੁਤ ਵਧੀਆ ਲੱਗਾ।
ਡਰਾਵੇ ਬਹੁਤ ਸੀ ਨਾ, ਪੱਠਾ ਹੋ ਜਾਣਾ, ਪੱਠਾ ਹੋ ਜਾਣਾ, ਇਹ ਤਾਂ ਵਾਹੁਣਾ
ਡਰਾ ਬਹੁਤ ਦਿੱਤੇ ਸੀਗੇ। ਹਾਂ,
ਜ਼ਿਮੀਂਦਾਰਾਂ ਨੇ ਡਰਾਇਆ ਸੀ, ਉਹ ਬੀਜਿਆ ਬੀਜਦੇ ਸੀ, ਖੇਤੇ ਨਾਲ ਬੀਜਦੇ ਸੀ,
ਪੈਣਾ।
ਤੇ ਹੁਣ ਕੀ ਕਹਿੰਦੇ ਆ, ਬਾਕੀ ਜਿਹੜੇ ਖੇਤ ਅੱਗੇ ਤੋਂ ਇੱਧਰ ਲਾਉਣੇ ਆ?
ਪੱਠਾ ਹੋ ਜਾਂਦਾ। ਹਾਂ, ਏਦਾਂ ਲਾਉਣੇ ਆ।
ਅੱਛਾ ਅੱਛਾ, ਵੀ ਖਰਚਾ ਵੀ ਬਚੂਗਾ, ਪੰਜ ਤੋਂ ਛੇ
ਹੂੰ।
ਡਾਕਟਰ ਕਹਿੰਦੇ ਥੋੜਾ ਲਾਇਓ, ਅਸੀਂ ਤਾਂ ਕਹਿੰਦੇ ਸਾਰਾ
ਹਜ਼ਾਰ ਰੁਪਈਆ ਤੁਹਾਡਾ ਖਰਚਾ ਬਚ ਜਾਂਦਾ ਏਕੜ ਦਾ।
ਬਿਲਕੁਲ।
ਹੀ ਬੀਜ ਦਈਏ ਗਾਹਾਂ।
ਸਰ ਤੁਹਾਡਾ ਕੀ ਜੀ ਵਿਚਾਰ ਆ ਇਹਦੇ ਉੱਤੇ?
ਦੇਖੋ, ਇਸ ਵਿਧੀ ਨੂੰ ਜਿਹੜਾ ਅਪਣਾਇਆ ਨਾ ਜਿਹਨਾਂ ਵੀਰਾਂ ਨੇ, ਮੈਂ ਇਹ ਸਮਝਦਾ ਚਾਹੇ Lambra ਸੋਸਾਇਟੀ ਨੇ, ਸੋਸਾਇਟੀ ਪਹਿਲ ਕਰਦੀ ਹਮੇਸ਼ਾ ਟ੍ਰਾਇਲ ਦੇ ਵਿੱਚ, ਤੇ ਚਲੋ ਇਹੀ ਟ- ਜਿਹੜੀ ਟ੍ਰਾਇਲ ਹੈ ਫਿਰ ਜਦੋਂ ਪਾਪੂਲਰ ਹੁੰਦੀ ਆ ਤੇ ਸ਼ੁਰੂਆਤ ਹੈ ਹਜੇ ਤਾਂ, ਪਰ ਮੈਂ ਤਾਂ ਕਿ ਦੇਖਿਆ ਜਿਹੜਾ ਪਾਣੀ ਬਚਿਆ, ਬਾਕੀ ਜੇ ਤੁਸੀਂ ਇਹ ਕਰੋ ਨਾ, ਤੇ ਮੈਂ ਅਖੀਰ 'ਚ ਇਹ ਕਹਿੰਦਾ ਕਿ ਭਾਰਤ ਸਰਕਾਰ ਦਾ ਪਾਣੀ ਤੇ ਤਾਂ ਚਲੋ ਵ- ਵੱਖਰਾ ਆ, ਚਾਹੇ ਪੰਜਾਬ ਸਰਕਾਰ ਦਾ ਵੀ ਸਲੋਗਨ ਹੈ, ਭਾਰਤ ਸਰਕਾਰ ਵੀ ਚਾਹੁੰਦੀ ਸੀ ਬਈ ਕਿਸਾਨਾਂ ਦੀ ਆਮਦਨ ਨੂੰ ਦੁੱਗਣਾ ਕਰਨਾ ਖੇਤੀ 'ਚ।
ਜੀ। ਬਿਲਕੁਲ ਜੀ।
ਇਹ ਇਹ ਉੱਥੇ ਢੁਕਦਾ ਆ ਔਰ ਪੂਰਾ ਹੁੰਦਾ। ਜਿੱਦਾਂ ਤੁਸੀਂ ਦੱਸੋ, ਅਜੇ ਤਾਂ ਬਾਅਦ ਦੀ ਗੱਲ ਆ, ਜੇ ਸ਼ੁਰੂਆਤੀ ਦੌਰ 'ਚ ਇੱਕ ਏਕੜ ਦਾ ਪੰਜ ਸੱਤ ਹਜ਼ਾਰ ਬਚਦਾ ਆ, ਇਟ ਮੀਨ ਸ਼ੁਰੂ 'ਚ ਸਾਡੀ ਆਮਦਨ ਜਿਹੜੀ ਆ ਉਹ ਕਵਰ ਕਰਨੀ ਸ਼ੁਰੂ ਹੋ ਗਈ। ਇੱਥੇ ਮੈਂ ਕਹਿ ਸਕਦਾ ਕਿ ਇਹਨੂੰ ਜਦੋਂ ਪ੍ਰੋਪਰ ਵੇ ਨਾਲ ਕਰਾਂਗੇ ਤੇ ਉਹ ਵਾਅਦਾ ਇੱਥੇ ਪੂਰਾ ਹੋਣਾ ਆ, ਜਦ ਕਿ ਮੈਂ ਅੱਜ ਤੱਕ ਦੇਖਦਾ ਆਇਆ ਕਿ ਉਹ ਹੋਇਆ ਹੀ ਨਹੀਂ ਸੀ।
ਠੀਕ
ਬੜੀਆਂ ਕੁਛ ਜਦੋਂ ਵੀ ਅਹ, ਕਿਸਾਨ ਗੱਲ ਕਰਦਾ ਸੀ ਤਾਂ ਉਹਨਾਂ ਨੂੰ ਬਚਦਾ ਕੁਛ ਨਹੀਂ ਸੀ। ਤੇ ਨੈਚੁਰਲੀ ਗੱਲ ਹੁਣ ਪ੍ਰੈਕਟੀਕਲੀ ਅਸੀਂ ਦੇਖ ਰਹੇ ਹਾਂ ਕਿ ਇੱਥੇ ਕੋਈ ਹੁਣ ਕਹਿੰਦੇ ਹੱਥ ਕੰਗਣ ਨੂੰ ਆਰਸੀ ਕੀ, ਸਾਹਮਣੇ ਦੇਖਿਆ ਕਿ ਆ ਇਹ ਬਚਦਾ ਆ ਔਰ ਇਹਦਾ ਝਾੜ ਬੜਾ ਵਧੀਆ ਆ, ਇਹਦੀ ਕੁਆਲਿਟੀ ਬੜੀ ਵਧੀਆ, ਤੇ ਲੋਕਾਂ ਦੇ ਲੋਕ ਜਦੋਂ ਦੇਖਣ ਆਉਂਦੇ ਆ ਤੇ ਉਸ ਨਾਲ ਮਨ ਨੂੰ ਖੁਸ਼ੀ ਵੀ ਹੁੰਦੀ ਆ।
ਜੀ।
ਜਿੱਦਾਂ ਵੀ ਇੱਕ ਤੁਸੀਂ ਨੇ ਕਿਹਾ ਵੀ ਜਿਹੜੇ ਮੇਰੇ ਘਰੇਲੂ ਹਾਲਾਤਾਂ ਤੋਂ ਵੀ ਗੱਲਾਂ ਸੁਣਨੀਆਂ ਮਿਲਦੀਆਂ ਸੀ, ਅੱਜ ਮੈਨੂੰ ਐਪਰੀਸ਼ੀਏਟ ਕਰਦੇ ਆ। ਤੇ ਅਸੀਂ
ਤੇ ਮੱਖਣ ਨਾਲ ਰੋਟੀ ਦੇ ਮੱਖਣ ਨਾਲ ਤੇ ਉਹ ਵਾਲੀ ਲੱਸੀ ਜਿਹੜੀ ਆ।
ਪਰ ਇਹ ਵੀ ਚਾਹੁੰਦੇ ਆ ਕਿ ਬਾਕੀ ਦੇ ਕਿਸਾਨਾਂ ਨੂੰ ਵੀ, ਇਹ ਸਾਰੇ ਵੀਰਾਂ ਨੂੰ ਬੇਨਤੀ ਆ,
ਆ ਪ੍ਰਗਟ ਜੀ ਦਾ ਪੁੱਛ ਲਓ, ਜਿਹੜੀ ਰੋਟੀ ਖੋਹ ਹੋ ਗਈ ਆ, ਉਹ ਇਹਦਾ ਵੀ ਹਾਲ ਪੁੱਛ ਲਓ।
ਹਾਂਜੀ, ਉਹਨਾਂ ਨੂੰ ਬੇਨਤੀ ਆ ਕਿ ਇਸ ਵਿਧੀ ਨੂੰ ਵੱਧ ਤੋਂ ਵੱਧ ਅਪਣਾ ਕੇ ਆਪਣਾ ਤੇ, ਤੇ ਸਾਰੇ ਸਮਾਜ ਦਾ ਤੇ ਭਲਾ ਕੀਤਾ ਜਾਏ, ਕਿਸਾਨਾਂ ਨੂੰ ਗਾਈਡ ਕਰ।
ਟਾਈਮ ਦੀ ਗੱਲ ਹੁੰਦੀ।
ਆ ਪ੍ਰਗਟ ਜੀ ਦਾ ਵੀ ਪੁੱਛੋ ਹੁਣ।
ਠੀਕ ਹੈ ਜੀ। ਹਾਂਜੀ ਪ੍ਰਗਟ ਜੀ, ਤੁਹਾਡੇ ਕੀ ਹੁਣ ਵਿਚਾਰ ਨੇ?
ਤੇ ਵਿਚਾਰ ਦੇ ਘਰ ਦੇ ਹਾਲਾਤ ਕੀ ਆ?
ਆਪਦੇ ਹਾਲਾਤ ਹੁਣ ਸਾਰੇ ਆ, ਹੁਣ ਗੱਲਾਂ ਜਿਹੜੀਆਂ ਸੁਣਨੀਆਂ ਪੈਣੀਆਂ ਪੈਣਗੀਆਂ, ਅਸੀਂ ਨਹੀਂ ਕੋਈ ਗੱਲ ਸੁਣਾਈ। ਇਹ ਉਹ ਤੋਂ ਬਾਅਦ ਸਾਨੂੰ ਬੁਲਾਇਆ, ਪਹਿਲਾਂ ਬਾਰ ਬਾਰ ਫੋਨ ਕੀਤਾ ਜਾ ਰਿਹਾ ਸੀ ਵੀ ਤੁਸੀਂ ਬੜਾ ਬਜਾ ਲਓ ਬਜਾ ਲਓ।
ਚਲੋ ਹੁਣ ਆਪਾਂ ਫਿਰ
ਸਾਨੂੰ ਇੰਨੀ ਗੱਲ ਵੀ ਕਹਿ ਦਿੱਤੀ ਸੀ ਵੀ ਸਾਰਾ ਖਰਚਾ ਵੀ ਅਸੀਂ ਕਰਾਂਗੇ, ਫੇਰ ਵੀ ਪਰ ਨਹੀਂ ਸੁਣਨ ਵਾਲੇ 'ਚ ਗੱਲਾਂ ਆਉਂਦੀਆਂ ਸੀਗੀਆਂ। ਉਹਨੇ ਅਸੀਂ ਤਾਂ ਝੋਨਾ ਬੀਜਿਆ ਸੀ, ਵਿੱਚ ਕੱਖ ਹੀ ਨਹੀਂ ਗਿਆ, ਵਾਹੁਣਾ ਪੈ ਗਿਆ। ਅਸੀਂ ਤਾਂ ਇਸ ਕਰਕੇ ਵੀ ਮਾਮਲੇ ਜ਼ਮੀਨਾਂ ਬਾਈ ਦੀਆਂ ਆ, ਆਪਣੀ ਘਰ ਦੀ ਵੀ ਖੇਤੀ ਘੱਟ ਵਾ, ਤੇ ਮੁੜ ਕੇ ਇਹ ਨਾ ਹੋਵੇ ਵੀ ਬ- ਸਭ ਕੁਝ ਪੱਲਿਓ ਦੇਣਾ ਪੈ ਜਾਏ।
ਨਹੀਂ, ਇਹ ਗੱਲਾਂ ਸੱਚ ਵੀ ਸੀਗੀਆਂ ਕਿਉਂਕਿ ਬਹੁਤ ਜਿਹੜੇ ਝੋਨੇ ਸਿੱਧੀ ਬਿਜਾਈ ਵਾਲੇ ਵਾਹੇ ਗਏ ਸੀ, ਕਿਉਂਕਿ ਉਹਦੇ ਵਿੱਚ ਨਦੀਨ ਦੀ ਬਹੁਤ ਵੱਡੀ ਇੱਕ ਜਿਹੜੀ ਪ੍ਰੋਬਲਮ ਸੀ।
ਹਾਂਜੀ ਹਾਂਜੀ, ਇਸ ਕਰਕੇ ਨਦੀਨ ਸਭ ਤੋਂ ਵੱਡੀ
ਚਲੋ ਹੁਣ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਨਵੀਆਂ ਜਿਹੜੀਆਂ ਜ਼ਹਿਰਾਂ, ਜਿਹੜੀਆਂ ਨਵੇਂ ਨਦੀਨ ਨਾਸ਼ਕ ਆ ਰਹੇ ਆ, ਉਹ ਚੰਗੇ ਆ, ਮਤਲਬ ਕਿ ਉਹ ਨਦੀਨ ਨੂੰ ਨਹੀਂ ਹੋਣ ਦੇਣਗੇ। ਸ਼ਰਤ ਇਹ ਆ ਵੀ ਆਪਾਂ ਉਹਨਾਂ ਨੂੰ ਕਦੋਂ ਵਰਤਣਾ, ਕਿਉਂਕਿ ਕਈ ਵਾਰ ਸਾਡੀ ਵੀ ਗਲਤੀ ਰਹਿ ਜਾਂਦੀ ਆ ਵੀ ਆਪਾਂ ਉਹ ਜਿਹੜੇ ਨਦੀਨ ਨਾਸ਼ਕ ਆ ਉਹ ਸਮੇਂ ਤੇ ਨਹੀਂ ਵਰਤਦੇ, ਕਿਉਂਕਿ ਜਿਹੜੇ ਨਦੀਨ ਨਾਸ਼ਕ ਉਹਦਾ ਵੀ ਸਪੈਸੀਫਿਕ ਸਮਾਂ ਆ ਤੇ ਕਦੋਂ ਵਰਤਣਾ।
ਸਮੇਂ ਤੇ ਨਹੀਂ। ਠੀਕ ਹੈ,
ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਵੀ ਜਿਹੜੇ ਜਿਹੜੇ ਨਵੇਂ ਪਾਈਪਲਾਈਨ ਦੇ ਵਿੱਚ ਆ ਨਦੀਨ ਨਾਸ਼ਕ, ਉਹ ਵੀ ਮਤਲਬ ਲੋਕਾਂ ਤੱਕ ਲੈ ਕੇ ਆਵਾਂਗੇ। ਬਾਕੀ ਜਿਹੜਾ ਹੈਗਾ ਇਹਦਾ ਹੁਣ ਝਾੜ ਅਸੀਂ ਦੇਖਾਂਗੇ ਐਂਡ ਵਿੱਚ, ਤੇ ਫਿਰ ਜਿਹੜਾ ਹੈਗਾ ਇਸ ਲੜੀ ਦੀ ਸਮਾਪਤੀ ਕਰਾਂਗੇ, ਤੇ ਆਪਾਂ ਆਸ ਕਰਦੇ ਹਾਂ ਵੀ ਉਦੋਂ ਆਪਾਂ ਹੱਸਦੇ ਖੇਡਦੇ ਫਿਰ ਤੁਹਾਡੇ ਮੂਹਰੇ ਪੇਸ਼ ਹੋਈਏ।
ਮੈਂ ਪ੍ਰਗਟ ਜੀ ਆਉਣਾ ਜ਼ਰੂਰ ਆ ਇੱਕ ਵਾਰੀ,
ਧੰਨਵਾਦ ਜੀ।
ਜ਼ਰੂਰ ਜ਼ਰੂਰ ਜੀ, ਹੁਣ ਦੇਖਣਾ ਝਾੜ ਦੇਖਣਾ ਪੈਣਾ।
ਤੇ ਆਪਾਂ ਤੁਹਾਡੇ ਘਰਦਿਆਂ ਨੂੰ ਦਰਖਾਸਤ ਜ਼ਰੂਰ ਕਰਨੀ ਆ, ਰੋਟੀ ਚੱਲਦੀ ਰੱਖੋ। ਅਗਲੀ ਵਾਰ ਪ੍ਰਗਟ ਸਹਿਮਤ ਆ ਤੇ ਲਵਾਉਂਗਾ, ਇਸ ਕਰਕੇ ਆਪਾਂ ਝਾੜ ਇੱਕ ਵਾਰੀ ਜ਼ਰੂਰ ਦੱਸ ਲੈਣਾ ਤੁਹਾਨੂੰ ਇਹਦਾ। ਚਲੀਏ ਫਿਰ ਜੀ, ਓਕੇ ਜੀ।
ਠੀਕ ਹੈ, ਹੋਰ ਠੀਕ, ਚੰਗਾ ਜੀ। ਚਲੋ ਜੀ।
ਚਲੋ। ਹਾਂਜੀ।